ਸਰਕਾਰੀ ਕਰਮਚਾਰੀਆਂ ਦੀਆਂ ਲੱਗੀਆਂ ਮੌਜਾਂ। ਜੀ ਹਾਂ, ਦੱਸ ਦਈਏ ਕਿ ਸਰਕਾਰੀ ਕਰਮਚਾਰੀਆਂ ਦੀਆਂ ਆਮਦਨ ਦੇ ਵਿੱਚ ਵਾਧਾ ਕਰ ਦਿੱਤਾ ਜਾਵੇਗਾ। ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਕਰੀਬ 17,000 ਰੁਪਏ ਤੱਕ ਦਾ ਵਾਧਾ ਉਹਨਾਂ ਦੀ ਤਨਖਾਹਾਂ ਦੇ ਵਿੱਚ ਕੀਤਾ ਜਾਵੇਗਾ, ਜਿਸ ਕਾਰਨ ਉਹਨਾਂ ਨੂੰ ਇਹ ਵੱਡੀ ਖੁਸ਼ਖਬਰੀ ਜਿਹੜੀ ਕਿ ਕਹਿ ਸਕਦੇ ਹਾਂ ਕਿ ਸਰਕਾਰੀ ਜਿਹੜੀ ਕਿ ਕਰਮਚਾਰੀ ਨੇ, ਉਹਨਾਂ ਦੀ ਆਰਥਿਕ ਤੰਗੀ ਨੂੰ ਦੇਖਦੇ ਹੋਏ ਤੇ ਉਹਨਾਂ ਦੇ ਮਨੋਬਲ ਨੂੰ ਵੀ ਮਜ਼ਬੂਤੀ ਮਿਲੇਗੀ ਇਸ ਫੈਸਲੇ ਨੂੰ ਲੈ ਕੇ। ਤਾਂ ਪੂਰੀ ਅਪਡੇਟ ਕੀ ਹੈ, ਕਿਹੜੇ-ਕਿਹੜੇ, ਜੋ ਕਿ ਦੱਸ ਦਈਏ ਕਿ ਜਿਹੜੇ ਸਰਕਾਰੀ ਕਰਮਚਾਰੀ ਨੇ ਉਹ ਕਿਹੜੇ-ਕਿਹੜੇ ਮਹਿਕਮਿਆਂ ਦੇ ਵਿੱਚ ਨੇ, ਕਿਹਨਾਂ ਕਿਹਨਾਂ ਦੀ ਦੱਸ ਦਈਏ ਕਿ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ, ਇਹ ਪੂਰੀ ਰਿਪੋਰਟ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਕੇਂਦਰ ਸਰਕਾਰ ਨੇ ਸਰਕਾਰੀ ਖੇਤਰ ਦੀਆਂ ਕੰਪਨੀਆਂ PSU ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਖੁਸ਼ਖਬਰੀ ਦਿੰਦੇ ਹੋਏ ਇਹ ਵੱਡਾ ਐਲਾਨ ਕੀਤਾ ਹੈ। ਸਰਕਾਰ ਨੇ ਇਹਨਾਂ ਕਰਮਚਾਰੀਆਂ ਦੀ ਤਨਖਾਹਾਂ ਦੇ ਵਿੱਚ 17,000 ਰੁਪਏ ਤੱਕ ਦਾ ਵਾਧਾ ਕਰਨ ਦਾ ਫੈਸਲਾ ਲਿਆ ਹੈ। ਇਹ ਦੱਸ ਦਈਏ ਕਿ ਇਹ ਵਾਧਾ ਵੱਖ-ਵੱਖ ਪੱਧਰਾਂ ਦੇ ਉੱਤੇ ਕੰਮ ਕਰ ਰਹੇ ਕਰਮਚਾਰੀਆਂ ਦੇ ਲਈ ਹੋਵੇਗਾ ਅਤੇ ਇਹ ਸੱਤਵੀਂ ਪੇ ਕਮਿਸ਼ਨ ਦੇ ਮਾਪਦੰਡਾਂ ਦੇ ਆਧਾਰ ਦੇ ਉੱਤੇ ਲਾਗੂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਤਨਖਾਹ ਵਾਧੇ ਦੇ ਨਾਲ PSU ਕਰਮਚਾਰੀਆਂ ਦੀ ਆਮਦਨ ਦੇ ਵਿੱਚ ਮਹੱਤਵਪੂਰਨ ਇਜ਼ਾਫਾ ਹੋਵੇਗਾ। ਇਹ ਵਾਧਾ ਕਰਮਚਾਰੀਆਂ ਦੇ ਪੇ ਲੈਵਲ ਦੇ ਅਨੁਸਾਰ ਕੀਤਾ ਜਾਵੇਗਾ, ਜਿਸ ਦੇ ਨਾਲ ਹੇਠਲੇ ਲੈਵਲ ਤੋਂ ਉੱਚੇ ਲੈਵਲ ਤੱਕ ਦੇ ਕਰਮਚਾਰੀਆਂ ਨੂੰ ਲਾਭ ਮਿਲੇਗਾ। ਇਹ ਫੈਸਲਾ ਕਰਮਚਾਰੀਆਂ ਦੀ ਆਰਥਿਕ ਸਥਿਤੀ ਮਜ਼ਬੂਤ ਕਰਨ ਦੇ ਨਾਲ-ਨਾਲ ਉਹਨਾਂ ਦੇ ਮਨੋਬਲ ਨੂੰ ਵੀ ਹੋਰ ਉੱਚਾ ਵਧਾਵੇਗਾ। ਤਾਂ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਕਿ ਇਹ ਵਾਧਾ ਤੁਰੰਤ ਲਾਗੂ ਨਹੀਂ ਹੋ ਰਿਹਾ, ਪਰ ਇਹ ਪ੍ਰਸਤਾਵ ਮੰਤਰੀ ਮੰਡਲ ਦੇ ਕੋਲ ਮਨਜ਼ੂਰੀ ਦੇ ਲਈ ਭੇਜਿਆ ਗਿਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਮਨਜ਼ੂਰੀ ਮਿਲਣ ਤੋਂ ਬਾਅਦ PSU ਕਰਮਚਾਰੀਆਂ ਨੂੰ ਇਹ ਵਾਧਾ ਉਚਿਤ ਤਰੀਕੇ ਦੇ ਨਾਲ ਮਿਲਣਾ ਸ਼ੁਰੂ ਹੋ ਜਾਵੇਗਾ। ਇੱਕ ਵਾਰ ਫਿਰ ਤੁਹਾਨੂੰ ਗੱਲ ਦੱਸ ਦਿੰਦੇ ਹਾਂ ਕਿ ਸਰਕਾਰ ਦੇ ਵੱਲੋਂ ਇਹ ਪ੍ਰਸਤਾਵ ਜਿਹੜਾ ਕਿ ਹੁਣ ਲਾਗੂ ਨਹੀਂ ਕੀਤਾ ਜਾ ਰਿਹਾ, ਪਰ ਇਹ ਪ੍ਰਸਤਾਵ ਲਾਗੂ ਕਰਨ ਦੇ ਲਈ ਮੰਤਰੀ ਮੰਡਲ ਦੇ ਕੋਲ ਮਨਜ਼ੂਰੀ ਦੇ ਲਈ ਭੇਜਿਆ ਗਿਆ ਹੈਗਾ ਤੇ ਉਮੀਦ ਕੀਤੀ ਜਾ ਰਹੀ ਹੈ, ਆਸ਼ਾ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਕਿ ਦੱਸ ਦਈਏ ਕਿ ਇਹ ਮਨਜ਼ੂਰੀ ਜਿਵੇਂ ਹੀ ਪਾਸ ਹੁੰਦੀ ਹੈ ਤਾਂ PSU ਕਰਮਚਾਰੀਆਂ ਨੂੰ ਇਹ ਵਾਧਾ ਉਚਿਤ ਤਰੀਕੇ ਦੇ ਨਾਲ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਫੈਸਲੇ ਦੇ ਨਾਲ BSNL, NTPC, ONGC ਵਰਗੀਆਂ ਵੱਡੀਆਂ ਸਰਕਾਰੀ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਹਜ਼ਾਰਾਂ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਸਰਕਾਰ ਦੇ ਇਸ ਕਦਮ ਨੂੰ ਕਰਮਚਾਰੀਆਂ ਦੇ ਵੱਲੋਂ ਜੋ ਕਿ ਦੱਸ ਦਈਏ ਕਿ ਸਰਾਹਿਆ ਜਾ ਰਿਹਾ ਹੈਗਾ, ਪ੍ਰਸ਼ੰਸਾ ਕੀਤੀ ਜਾ ਰਹੀ ਹੈ ਸਰਕਾਰ ਦੀ ਕਿ ਬਹੁਤ ਵਧੀਆ ਇਹ ਕਦਮ ਚੁੱਕਿਆ ਹੈਗਾ। ਲੋਕਾਂ ਦੇ ਵੱਲੋਂ ਵੀ ਤਾਰੀਫ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਉਹਨਾਂ ਦੀ ਵਫਾਦਾਰੀ ਅਤੇ ਉਤਸ਼ਾਹ ਨੂੰ ਹੋਰ ਮਜ਼ਬੂਤ ਕਰਨ ਦੇ ਵਿੱਚ ਮਦਦਗਾਰ ਸਾਬਤ ਹੋਵੇਗਾ ਤੇ ਲੋਕਾਂ ਦੇ ਵਿੱਚ ਕੰਮ ਕਰਨ ਦੀ ਸ਼ਮਤਾ ਹੋਰ ਵੀ ਵੱਧ ਸਕਦੀ ਹੈ। ਇਸ ਵਾਧੇ ਦੇ ਲਾਗੂ ਹੋਣ ਦੇ ਮਗਰੋਂ ਜਿਨ੍ਹਾਂ ਕਰਮਚਾਰੀਆਂ ਦੀ ਬੇਸਿਕ ਤਨਖਾਹ ਜਿਵੇਂ ਕਿ 3500 ਰੁਪਏ ਹੈ ਜਾਂ ਫਿਰ ਉਹਨਾਂ ਨੂੰ 16,000 668 ਰੁਪਏ ਮਿਲਣਗੇ। ਜਿਨ੍ਹਾਂ ਕਰਮਚਾਰੀਆਂ ਦੀ ਬੇਸਿਕ ਤਨਖਾਹ ਜੋ ਕਿ ਦੱਸ ਦਈਏ ਕਿ 3500 ਤੋਂ ਲੈ ਕੇ 6500 ਦੇ ਵਿਚਕਾਰ ਹੈ, ਇਸ ਵਾਧੇ ਦੇ ਮਗਰੋਂ 26,541 ਰੁਪਏ ਮਿਲਣਗੇ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਕਰਮਚਾਰੀਆਂ ਦੀ ਬੇਸਿਕ ਤਨਖਾਹ 6500 ਜਾਂ ਫਿਰ 9500 ਰੁਪਏ ਹੈ, ਉਹਨਾਂ ਨੂੰ ਇਸ ਵਾਧੇ ਮਗਰੋਂ ਜੇਕਰ ਇਹ ਮਨਜ਼ੂਰੀ ਹੋ ਜਾਂਦੀ ਹੈ ਤਾਂ ਉਹਨਾਂ ਦੀ ਤਨਖਾਹ ਦੇ ਵਿੱਚ 36,999, ਯਾਨੀ ਕਿ ਦੱਸ ਦਈਏ ਕਿ 37,000 ਰੁਪਏ ਦੇ ਕਰੀਬ ਉਹਨਾਂ ਨੂੰ ਮਿਲਣਗੇ, ਜਦਕਿ ਜਿਨ੍ਹਾਂ ਦੀ ਤਨਖਾਹ 9500 ਤੋਂ ਜ਼ਿਆਦਾ ਬੇਸਿਕ ਤਨਖਾਹ ਵਾਲੇ ਕਰਮਚਾਰੀ ਨੇ, ਉਹਨਾਂ ਨੂੰ 43,225 ਰੁਪਏ ਮਿਲਣਗੇ। ਤਾਂ ਇਹ ਉਹਨਾਂ ਕਰਮਚਾਰੀਆਂ ਦੇ ਲਈ ਇਹ ਵੱਡਾ ਤੋਹਫਾ ਜਿਹੜਾ ਕਿ ਹੋ ਸਕਦਾ। ਇਸ ਦੇ ਨਾਲ ਉਹਨਾਂ ਦੀਆਂ ਘਰ ਦੀਆਂ ਆਰਥਿਕ ਤੰਗੀਆਂ ਵੀ ਦੂਰ ਹੋ ਸਕਦੀਆਂ ਨੇ, ਕਿਉਂਕਿ ਮਹਿੰਗਾਈ ਇੰਨੀ ਵੱਧ ਰਹੀ ਹੈ, ਜਿੱਥੇ ਸਬਜ਼ੀਆਂ ਦੇ ਭਾਅ ਵੀ ਇੰਨੇ ਜ਼ਿਆਦਾ ਵੱਧ ਰਹੇ ਨੇ। ਰੋਜ਼ਾਨਾ ਘਰ ਦੇ ਵਿੱਚ ਵਰਤੇ ਜਾਣ ਵਾਲੇ ਜੋ ਕਿ ਸਮਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਮਹਿੰਗੇ ਭਾਅ ਦੇ ਉੱਤੇ ਵਿਕ ਰਹੇ ਨੇ, ਜਿਸ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈ ਰਿਹਾ ਹੈ। ਜੇਕਰ ਇਹ ਮਨਜ਼ੂਰੀ ਮਿਲ ਜਾਂਦੀ ਹੈ ਸਰਕਾਰ ਦੇ ਵੱਲੋਂ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਹਾਲਾਂਕਿ ਇਸ ਨੂੰ ਮੰਤਰੀ ਮੰਡਲ ਦੇ ਕੋਲ ਮਨਜ਼ੂਰੀ ਦੇ ਲਈ ਭੇਜਿਆ ਗਿਆ ਹੈਗਾ। ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਆਮ ਜਨਤਾ ਨੂੰ, ਦੱਸ ਦੇ ਜਿਹੜੇ ਕਿ ਸਰਕਾਰੀ ਕਰਮਚਾਰੀ ਨੇ, ਜੋ ਕਿ ਇਹਨਾਂ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਇਹ ਵੱਡਾ ਲਾਭ ਹੋਵੇਗਾ।